ਸੋ ਦੋਸਤੋ, ਅੱਜ ਊਰਜਾ ਭਵਨ ਅ, ਪਟਿਆਲਾ ਦੇ ਵਿੱਚ ਜਿਹੜਾ ਰਿਟਾਇਰਮੈਂਟ ਫੰਕਸ਼ਨ ਕੀਤਾ ਗਿਆ ਹੈ, ਮੇਰੇ ਬਹੁਤ ਸਾਰੇ ਵੀਰ ਜਿਹੜੇ ਆਪਣੀਆਂ ਸੇਵਾਵਾਂ ਦੇ ਚੁੱਕੇ ਨੇ, ਸੇਵਾ ਮੁਕਤ ਹੋ ਚੁੱਕੇ ਨੇ, ਉਹ ਪਹੁੰਚੇ ਨੇ। ਮਲੇਰਕੋਟਲੇ ਤੋਂ ਪਹੁੰਚੇ ਨੇ, ਅਲੱਗ-ਅਲੱਗ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਚੋਂ ਪਹੁੰਚੇ ਨੇ ਔਰ ਬਹੁਤ ਸਾਰੇ ਰੇਲਵੇ ਡਿਪਾਰਟਮੈਂਟ ਦੇ ਨਾਲ ਰਿਲੇਟਡ ਨੇ, ਬੀ ਐਂਡ ਆਰ, ਪੰਜਾਬ ਰਾਜ ਬਿਜਲੀ ਬੋਰਡ ਵੱਲੋਂ ਟੀਚਿੰਗ ਜਿਹੜਾ ਦਾ ਹੈ, ਉਹ ਵੀ ਇੱਥੇ ਜਿਹੜੇ ਰਿਟਾਇਰਮੈਂਟ ਲੈ ਚੁੱਕੇ ਨੇ, ਪਹੁੰਚੇ ਨੇ। ਵੀਰ ਜੀ, ਕਿੱਥੋਂ ਆਏ ਹੋ ਤੁਸੀਂ?
ਮਲੇਰਕੋਟਲੇ ਤੋਂ।
ਮਲੇਰਕੋਟਲੇ। ਕੀ ਨਾਮ ਹੈ ਵੀਰ ਜੀ?
ਲਖਵੀਰ ਸਿੰਘ ਸਰ।
ਲਖਵੀਰ ਸਿੰਘ, ਸਭ ਤੋਂ ਪਹਿਲਾਂ ਰਿਟਾਇਰਮੈਂਟ ਦੀਆਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ।
Thank you sir, ਬਹੁਤ ਧੰਨਵਾਦ।
ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਅੱਜ ਇੱਥੇ ਆ ਕੇ?
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ, ਬਹੁਤ ਵਧੀਆ ਲੱਗ ਰਿਹਾ ਤੇ ਸਾਡੇ ਸਮਾਜ ਦਾ ਬਹੁਤ ਵੱਡਾ ਉਪਰਾਲਾ ਹੈਗਾ। ਪਹਿਲੀ ਵਾਰੀ ਮੈਂ ਆਇਆ, ਬਹੁਤ ਵਧੀਆ ਚੰਗਾ ਲੱਗ ਰਿਹਾ ਜੀ।
ਜੀ, ਕਿੰਨੇ ਸਾਲ ਅ, ਤੁਸੀਂ ਬੱਚਿਆਂ ਨੂੰ ਦਿੱਤੇ ਨੇ ਆਪਣੀ ਜ਼ਿੰਦਗੀ?
ਸਾਢੇ ਬੱਤੀ ਸਾਲ ਜੀ।
ਕੀ ਬਾਤ ਹੈ ਸਰ।
ਹਾਂਜੀ।
ਰਿਟਾਇਰਮੈਂਟ ਦੀਆਂ ਕੁਝ ਮਤਲਬ ਉਹ ਯਾਦਾਂ ਜਿਨ੍ਹਾਂ ਨੂੰ ਅੱਜ ਵੀ ਤੁਸੀਂ ਯਾਦ ਕਰਦੇ ਹੋ?
ਅ, ਬਹੁਤ ਕੁਝ ਦੇਖਿਆ ਜੀ, ਬੜੀਆਂ ਅ, ਬੱਚਿਆਂ ਦੇ ਪ੍ਰਾਪਤ ਨੇ, ਪੜ੍ਹਾਏ ਹੋਏ ਬੱਚੇ ਵਧੀਆ ਉਹਦੇ ਤੇ ਲੱਗੇ ਹੋਏ ਨੇ, ਬੜਾ ਚੰਗਾ ਲੱਗ ਰਿਹਾ ਜੀ।
ਜੀ। ਜੀ, ਜੀ।
ਹਾਂਜੀ।
ਸੋ ਦੋਸਤੋ, ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮਲੇਰਕੋਟਲਾ ਦੇ ਪ੍ਰੈਜ਼ੀਡੈਂਟ ਸਾਡੇ ਬਹੁਤ ਹੀ ਸਤਿਕਾਰਯੋਗ ਹਰਬੰਸ ਸਿੰਘ ਜੀ, ਉਹ ਵੀ ਮੇਰੇ ਨਾਲ ਜੁੜੇ ਨੇ। ਸਤਿ ਸ਼੍ਰੀ ਅਕਾਲ ਸਰ, ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ।
ਹਾਂਜੀ, ਬਹੁਤ ਬਹੁਤ ਮੁਬਾਰਕਾਂ ਜੀ। ਜੈ ਭੀਮ, ਜੈ ਭਾਰਤ। ਹਾਂਜੀ, ਅੱਜ ਦਾ ਜੋ ਸਮਾਗਮ ਰੱਖਿਆ ਹੈ, ਸਾਰੇ ਜਿੰਨੇ ਵੀ ਮਹਿਕਮਿਆਂ ਦੇ ਵਿੱਚੋਂ ਰਿਟਾਇਰ ਹੋ ਰਹੇ ਨੇ, ਉਹਨਾਂ ਦੇ ਸਨਮਾਨ ਸਮਾਰੋਹ ਰੱਖਿਆ ਗਿਆ ਅੱਜ, ਤੇ ਜਿੰਨੇ ਵੀ ਮਤਲਬ ਮੁਲਾਜ਼ਮ ਆਏ ਨੇ, ਸਾਰੇ ਰਿਟਾਇਰ ਹੋ ਕੇ ਆਏ ਨੇ, ਸਾਰਿਆਂ ਨੂੰ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ ਹਾਂ ਸਾਰਿਆਂ ਨੂੰ। ਤਾਂ ਕਿ ਸਾਡੇ ਸਮਾਜ ਦੇ ਲਈ ਅੱਗੇ ਨੂੰ ਜਿਹੜੇ ਰਿਟਾਇਰ ਹੋਏ ਨੇ, ਸਾਡੇ ਸਮਾਜ ਦੇ ਲਈ ਜੋ ਵੀ ਕ- ਅਹ ਕੰਮ ਹਨ, ਸੋ ਉਹਨਾਂ ਦੇ ਬੱਚਿਆਂ ਦੇ ਲਈ, ਅਹ ਮਤਲਬ ਅੱਗੇ ਬੱਚਿਆਂ ਦੇ ਲਈ ਉਹਨਾਂ ਨੂੰ ਸੇਧ ਦੇਣਾ, ਬੱਚਿਆਂ ਨੂੰ, ਸਾਡੇ ਸਮਾਜ ਦੇ ਵਿੱਚ ਜਿਹੜੇ ਬੱਚੇ ਪ- ਅੱਗੇ ਪੜ੍ਹਨਾ ਚਾਹੁੰਦੇ ਨੇ, ਜੋ ਇੱਥੇ ਰਹਿ ਕੇ ਜੋ ਮਤਲਬ ਬੱਚ- ਅਹ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ, ਸ੍ਰੀ ਫਕੀਰ ਚੰਦ ਜੀ ਜੱਸਲ ਜੀਆਂ ਨੇ, ਪ੍ਰਧਾਨ ਜੀਆਂ ਨੇ, ਬਹੁਤ ਵੱਡਾ ਉਪਰਾਲਾ ਹੈ ਤਾਂ ਕਿ ਸਾਡੇ ਸਮਾਜ ਦੇ ਜੋ ਬੱਚੇ ਅੱਗੇ ਪੜ੍ਹਨਾ ਚਾਹੁੰਦੇ ਹਨ, ਉਹ ਇੱਥੇ ਰਹਿ ਕੇ ਆਪਣੀ ਪੜ੍ਹਾਈ ਅੱਗੇ ਕਰ ਸਕਦੇ ਹਨ।
ਬਹੁਤ ਬਹੁਤ ਮਿਹਰਬਾਨੀ। ਸਤਨਾਮ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਇਸ ਵਿਸ਼ੇਸ਼ ਕੰਟੈਂਟ ਨੂੰ ਲੈ ਕੇ ਸਰ?
ਸਭ ਤੋਂ ਪਹਿਲਾਂ ਤਾਂ ਦੇਸਾਂ ਵਿਦੇਸਾਂ ਵਿੱਚ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਅੱਜ ਅਸੀਂ ਮਲੇਰਕੋਟਲਾ ਤੋਂ ਆਏ ਹਾਂ ਜੀ। ਖਾਸ ਕਰ ਮੇਰੇ ਜਿੰਨੇ ਵੀ ਸਤਿਕਾਰਯੋਗ ਕਿਸੇ ਨਾ ਕਿਸੇ ਮਹਿਕਮੇ ਚੋਂ ਰਿਟਾਇਰ ਹੋਏ ਨੇ, ਸਭ ਨੂੰ ਨਾਲ ਲੈ ਕੇ ਆਏ। ਅੱਜ ਘੱਟੋ ਘੱਟ ਪੰਦਰਾਂ ਤੋਂ ਵੀਹ ਬੰਦਿਆਂ ਦਾ ਜਥਾ ਸਾਡਾ ਮਲੇਰਕੋਟਲੇ ਤੋਂ ਆਇਆ। ਤੇ ਸਭ ਤੋਂ ਪਹਿਲਾਂ ਤਾਂ ਇਹ ਵੀ ਇਹਨਾਂ ਨੂੰ ਸਾਰਿਆਂ ਨੂੰ ਬੜੀ ਵਧਾਈ ਹੈ ਵੀ ਆਪਣੀ ਜ਼ਿੰਦਗੀ ਦਾ ਬਹੁਤ ਜਿਹੜਾ ਗੋਲਡਨ ਟਾਈਮ ਹੈਗਾ, ਉਹ ਇਹਨਾਂ ਨੇ ਡਿਪਾਰਟਮੈਂਟ ਨੂੰ ਤੇ ਸਮਾਜ ਨੂੰ ਦਿੱਤਾ ਹੈਗਾ। ਟੀਚਰ ਲਾਈਨ ਦੇ ਵਿੱਚ ਬਹੁਤ ਸਾਰੇ ਲੋਕ ਰਿਟਾਇਰ ਨੇ, ਇੱਕ ਬੜੇ ਜਿੱਥੋਂ ਇੱਕ ਆਪਾਂ ਕਹਿ ਸਕਦੇ ਹਾਂ ਵੀ ਡੀਸੀ, ਆਈਏਐਸ ਅਫਸਰ, ਪੀਸੀਐਸ ਅਫਸਰ ਨਿਕਲਦੇ ਨੇਗੇ ਔਰ ਬਹੁਤ ਵੱਡੀ ਗੱਲ ਹੈਗੀ। ਔਰ ਸਭ ਤੋਂ ਵੱਡੀ ਗੱਲ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂਗੇ ਤੁਹਾਡਾ YouTube channel ਦਾ ਜੀ, ਔਰ ਸਾਡੇ ਪੰਜਾਬ ਦੇ ਪ੍ਰਧਾਨ ਨੇ ਪੋਸੋ ਦੇ ਸਰਦਾਰ ਫਕੀਰ ਚੰਦ ਜੱਸਲ ਜੀ, ਇਹਨਾਂ ਦਾ ਬੜਾ ਧੰਨਵਾਦ ਹੈ, ਕਿਉਂਕਿ ਸਮਾਜ ਨੂੰ ਦੇਖੋ ਇੱਕ ਵੱਡੀ ਗੱਲ ਕੀ ਹੈ, ਇੱਕ ਐਪਰੀਸ਼ੀਏਟ ਕਰਨ ਦੀ ਲੋੜ ਹੈ ਸਮਾਜ ਨੂੰ ਐਪਰੀਸ਼ੀਏਟ ਵੀ ਕਰਨ ਦੀ ਲੋੜ ਹੈ ਤੇ ਖਾਸ ਕਰ ਹੌਸਲਾ ਅਫਜ਼ਾਈ ਇੱਕ ਮਾਨ ਸਨਮਾਨ ਦੇ ਲਈ ਜਿਹੜਾ ਨਾ ਬੰਦਾ, ਇੱਕ ਜਦੋਂ ਆਪਾਂ ਜ਼ੀਰੋ ਨੂੰ ਹੀਰੋ ਬਣਾ ਦਿੰਦੇ ਆ, ਫਿਰ ਆਪਾਂ ਮਾਨ ਸਨਮਾਨ ਦੀ ਬਹੁਤ ਲੋੜ ਆ।
ਜੀ, ਬਿਲਕੁਲ ਬਿਲਕੁਲ
ਅੱਜ ਇਹਨਾਂ ਦਾ ਜਿਹੜਾ ਮਾਨ ਸਨਮਾਨ ਪੂਰਾ ਪੰਜਾਬ ਦੇ ਲੈਵਲ ਤੇ ਕਰ ਰਹੇ ਨੇ, ਤੋਂ ਧੰਨਵਾਦ ਆ ਸਾਹਿਬ ਦਾ, ਬਹੁਤ ਵੱਡਾ ਬਹੁਤ ਵੱਡਾ ਰੋਲ ਹੈ।
ਮਿਹਰਬਾਨੀ।
ਇੰਨੇ ਗੱਲਾਂ ਹੋਇਆ, ਬਹੁਤ ਬਹੁਤ ਧੰਨਵਾਦ।
ਸੋ ਸਤਨਾਮ ਸਿੰਘ ਜੀ ਮਲੇਰਕੋਟਲੇ ਤੋਂ ਮੇਰੇ ਨਾਲ ਜੁੜੇ ਨੇ ਔਰ ਮੈਂ ਦੱਸਣਾ ਚਾਹੁੰਦਾ ਕਿ ਦੁਰਾਹੇ ਤੋਂ ਡਿਸਟ੍ਰਿਕਟ ਲੁਧਿਆਣਾ ਦੇ ਪ੍ਰੈਜ਼ੀਡੈਂਟ ਨਿਰਮਲ ਸਿੰਘ ਜੀ ਵੀ ਇਸ ਸਮੇਂ ਸਾਡੇ ਨਾਲ ਨੇ, ਉਹਨਾਂ ਦੀ ਪੂਰੀ ਟੀਮ ਸਾਡੇ ਨਾਲ ਹੈ। ਸਭ ਤੋਂ ਪਹਿਲਾਂ ਮੈਂ ਮਲੇਰਕੋਟਲੇ ਦੇ ਸਾਡੇ ਵੀਰ ਨੇ, ਉਹਨਾਂ ਤੋਂ ਬਾਅਦ ਮੈਂ ਬਕਾਇਦਾ ਤੌਰ ਤੇ ਡਿਸਟ੍ਰਿਕਟ ਲੁਧਿਆਣਾ ਵੱਲ ਜਾਵਾਂਗਾ। ਅੱਜ ਦੇ ਇਸ ਕੰਟੈਂਟ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਖੁਸ਼ੀ ਦੀ ਗੱਲ ਹੈ ਜੀ ਕਿ ਸਾਡੇ ਸਮਾਜ ਦੇ ਜਿਹੜੇ ਹੀਰੇ ਨੇ, ਜਿਨ੍ਹਾਂ ਨੇ ਬੜਾ ਮਤਲਬ ਜ਼ਿੰਦਗੀ ਦੇ ਵਿੱਚ ਤੰਗੀਆਂ ਤੁਰਸੀਆਂ ਨੂੰ ਝੱਲਦੇ ਹੋਏ ਬੜੀ ਮਿਹਨਤ ਕੀਤੀ ਹੈ ਔਰ ਵੱਡੀਆਂ ਡਿਗਰੀਆਂ ਪ੍ਰਾਪਤ ਕੀਤੀਆਂ ਨੇ, ਆਪਣੇ ਬੱਚਿਆਂ ਦੀ ਜ਼ਿੰਦਗੀ ਸਵਾਰੀ ਹੈ ਤੇ ਆਪਣੇ ਮਾਪਿਆਂ ਦਾ ਭਵਿੱਖ ਵਧੀਆ ਮਤਲਬ ਉਜਲ ਕੀਤਾ। ਸੋ ਅੱਜ ਉਹਨਾਂ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰਧਾਨ ਸ਼੍ਰੀ ਫਕੀਰ ਚੰਦ ਜੱਸਲ ਜੀ ਅਤੇ ਸਮੁੱਚੀ ਟੀਮ ਦੇ ਵੱਲੋਂ ਸਨਮਾਨਿਤ ਕਰਨ ਦਾ ਜੋ ਉਪਰਾਲਾ ਕੀਤਾ ਗਿਆ, ਅਸੀਂ ਕਹਿੰਦੇ ਬਹੁਤ ਕਾਬਲੇ ਤਾਰੀਫ ਹੈ। ਇਹ ਹੋਣਾ ਚਾਹੀਦਾ, ਕਿਉਂਕਿ ਜੋ ਵਿਅਕਤੀ ਸਾਡੇ ਸਮਾਜ ਦੇ ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਪੈਂਤੀ ਪੈਂਤੀ ਚਾਲੀ ਚਾਲੀ ਸਾਲ ਸਰਵਿਸ ਕਰਕੇ, ਸੇਵਾ ਕਰਕੇ ਦੇਸ਼ ਦੀ ਇੱਥੇ ਤੱਕ ਪਹੁੰਚੇ ਨੇ, ਅੱਜ ਉਹਨਾਂ ਦਾ ਮਾਣ ਸਨਮਾਨ, ਅੱਜ ਉਹ ਫੁੱਲੇ ਨਹੀਂ ਸਮਾਉਂਦੇ। ਸੋ ਅਸੀਂ ਫਕੀਰ ਚੰਦ ਜੱਸਲ ਜੀ ਪ੍ਰਧਾਨ ਜੀ ਦਾ ਔਰ ਸਮੁੱਚੀ ਟੀਮ ਦਾ ਮਲੇਰਕੋਟਲਾ ਦੀ ਤਰਫੋਂ ਤਹਿ ਦਿਲੋਂ ਬੜੇ ਧੰਨਵਾਦੀ ਹਾਂ ਔਰ ਅਸੀਂ ਕਹਿੰਦੇ ਹਾਂ ਵੀ ਇਹ ਜਿਹੜਾ ਅਦਾਰਾ ਹੈ, ਇਹ ਬੜਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਜੀ।
ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ ਮੇਰੇ ਵੀਰ। ਔਰ ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਡਿਸਟ੍ਰਿਕਟ ਲੁਧਿਆਣਾ ਦੇ ਪ੍ਰੈਜ਼ੀਡੈਂਟ ਨਿਰਮਲ ਸਿੰਘ ਜੀ ਇਸ ਵਕਤ ਮੇਰੇ ਨਾਲ ਨੇ ਔਰ ਤੁਸੀਂ ਆਪਣੀ ਟੀਮ ਨਾਲ ਆਏ ਹੋ। ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, you doing very well. ਆਪਣੇ ਏਰੀਆ ਦੇ ਵਿੱਚ ਤੁਸੀਂ ਨਿਰਮਲ ਜੀ ਬਹੁਤ ਕੁਝ ਕਰ ਰਹੇ ਹੋ। ਅੱਜ ਦੇ ਇਸ ਖਾਸ ਕੰਟੈਂਟ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਸੋ ਭਾਈ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜੋ ਫਕੀਰ ਚੰਦ ਜੱਸਲ ਜੀ ਪ੍ਰਧਾਨ ਜੀ ਵੱਲੋਂ ਰਿਟਾਇਰਮੈਂਟ ਮੁਲਾਜ਼ਮਾਂ ਦਾ ਫੰਕਸ਼ਨ ਰੱਖਿਆ ਜਾਂਦਾ, ਇਹ ਕਾਬਲੇ ਤਾਰੀਫ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਦੇ ਨਾਲ ਸਾਡੇ ਸਮਾਜ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਨੂੰ ਉਤਸ਼ਾਹ ਮਿਲਦਾ ਵੀ ਇੱਕ ਫਰੰਟ ਤੇ ਇਕੱਠੇ ਹੋ ਕੇ ਆਪਾਂ ਸੰਘਰਸ਼ ਕਰੀਏ।
ਬਹੁਤ ਖੂਬ, ਬਹੁਤ ਖੂਬ। ਮੇਰੇ ਨਾਲ ਮੇਰੇ ਵੀਰ, ਜਿਨ੍ਹਾਂ ਨੂੰ ਅਕਸਰ ਆਪਾਂ ਸੁਣਦੇ ਹਾਂ, ਅੱਜ ਦੇ ਇਸ ਕੰਟੈਂਟ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਸਰੋਤਾ ਸਾਹਿਬ ਤੁਹਾਡਾ ਬਹੁਤ ਧੰਨਵਾਦ ਕਰਦਾ, ਕਿਉਂਕਿ ਜਿਹੜੇ ਮੰਚ ਤੇ ਇਹ ਮੰਚ ਹੀ ਆ ਜਿਹੜਾ ਸਾਨੂੰ ਜਾਗਰੂਕ ਕਰਦਾ। ਤੇ ਮੈਂ ਇਹ ਕਹਿਣਾ ਕਹਿਣਾ ਵੀ ਅੱਜ ਤੋਂ ਪਝੱਤਰ ਸਾਲ ਪਹਿਲਾਂ ਬਾਬਾ ਸਾਹਿਬ AMBADKar ਜੀ ਨੇ ਸਾਨੂੰ ਲਿਖਤੀ ਰੂਪ ਦੇ ਵਿੱਚ ਜੋ ਦਿੱਤਾ, ਉਹ ਤੋਂ ਉਹ ਤੋਂ ਬਿਨਾਂ ਸਾਨੂੰ ਅੱਜ ਤੱਕ ਕੁਝ ਹੋਰ ਮਿਲਿਆ ਹੀ ਨਹੀਂ ਹੈਗਾ, ਨਾ ਕਿਸੇ ਨੇ ਦਿੱਤਾ ਨਾ ਦੇਣਾ। ਹੁਣ ਜਿਹੜੇ ਰਿਟਾਇਰਮੈਂਟ ਆਪਾਂ ਫੰਕਸ਼ਨ ਰੱਖਿਆ, ਇਹ ਬਹੁਤ ਵਧੀਆ ਉਪਰਾਲਾ, ਕਿਉਂਕਿ ਜਦੋਂ ਰਿਟਾਇਰਮੈਂਟ ਹੋ ਕੇ ਬੰਦਾ ਆਉਂਦਾ, ਉਹ ਬਹੁਤ ਹੀ ਮਤਲਬ ਸਮਝ ਲਓ ਸਿੱਖ ਜਾਂਦਾ ਬਹੁਤ ਕੁਝ, ਉਹਦੇ ਉਹ ਕਰਨ ਨੂੰ ਹੋ ਜਾਂਦਾ। ਜਦੋਂ ਟੀਮ ਬਣ ਕੇ ਕਰਦੇ ਨੇ ਤਾਂ ਉਹ ਬਹੁਤ ਜਲਦੀ ਆਪਣੇ ਜਿਹੜੇ ਸੰਘਰਸ਼ ਨੇ ਉਹਨੂੰ ਤੇਜ਼ ਕਰਕੇ ਆਪਣੇ ਹੱਕ ਲੈ ਸਕਦੇ ਆ। ਇਹ ਬਹੁਤ ਵਧੀਆ ਉਪਰਾਲਾ ਸੀ।
ਲੇਕਿਨ ਇੱਕ ਗੱਲ ਜ਼ਰੂਰ, ਜਿੰਨੇ ਮੇਰੇ ਵੀਰ ਰਿਟਾਇਰਮੈਂਟ ਲੈ ਚੁੱਕੇ ਨੇ, ਸੇਵਾ ਮੁਕਤ ਹੋ ਚੁੱਕੇ ਨੇ, ਉਹਨਾਂ ਦੀਆਂ ਹੁਣ ਜ਼ਿੰਮੇਵਾਰੀਆਂ ਜਿਹੜੀਆਂ ਕੀ ਅਜੇ ਵੀ ਸਰਵਿਸ ਦੇ ਨਾਲ ਰਿਲੇਟਡ ਨੇ ਜਾਂ ਸਮਾਜ ਦੇ ਪ੍ਰਤੀ ਰਿਲੇਟਡ ਨੇ ਜ਼ਿੰਮੇਵਾਰੀ?
ਦੇਖੋ, ਗੱਲ ਇਹ ਹੁੰਦੀ ਜਦੋਂ ਬੰਦਾ ਮੁਲਾਜ਼ਮ ਹੁੰਦਾ ਜਾਂ ਕਿਤੇ ਸੰਵਿਧਾਨਕ ਅਹੁਦੇ ਤੇ ਬੈਠਾ ਹੁੰਦਾ, ਉਹਨੂੰ ਉਹਨੂੰ ਦਬਾਉਣ ਵਾਲੇ ਬਹੁਤ ਹੁੰਦੇ ਨੇ, ਕਿਉਂਕਿ ਸਦੀਆਂ ਤੋਂ ਚੱਲਦਾ ਆ ਰਿਹਾ। ਜਦੋਂ ਬੰਦਾ ਰਿਟਾਇਰਡ ਹੋ ਜਾਂਦਾ, ਇੱਕ ਤਾਂ ਉਹਦੇ ਕੋਲ ਤਜਰਬਾ ਆ ਜਾਂਦਾ, ਇੱਕ ਉਹਨੂੰ ਪਤਾ ਲੱਗਦਾ ਮੇਰਾ ਵੈਰੀ ਕੌਣ ਆ, ਸਾਨੂੰ ਕੌਣ ਦਬਾਉਣਾ ਚਾਹੁੰਦਾ। ਉਹ ਖੁੱਲ੍ਹ ਕੇ ਰਿਟਾਇਰ ਹੋਣ ਤੋਂ ਬਾਅਦ ਖੁੱਲ੍ਹ ਕੇ ਉਹ ਆਪਣੀ ਜਿਹੜੀ ਜੰਗ ਆ ਉਹ ਲੜ ਸਕਦਾ, ਉਹ ਆਪਣੀ ਜੰਗ ਖੁੱਲ੍ਹ ਕੇ ਲੜ ਸਕਦਾ ਆਪਣੇ ਭਾਈਚਾਰੇ ਨਾਲ ਰਹਿ ਕੇ। ਆਪਾਂ ਇਸ ਚੀਜ਼ ਦਾ ਵੀ ਧਿਆਨ ਰੱਖਣਾ ਵੀ ਆਪਾਂ ਕਿਸੇ ਦੇ ਨੁਕਸਾਨ ਨਹੀਂ ਕਰਨਾ, ਅਸੀਂ ਆਪਣੇ ਹੱਕ ਲੈਣੇ ਨੇ। ਆਪਾਂ ਕਿਸੇ ਨੂੰ ਉੱਚੀ ਨਹੀਂ ਬੋਲਣਾ, ਕਿਸੇ ਨੂੰ ਮਾੜਾ ਨਹੀਂ ਬੋਲਣਾ, ਸਿਰਫ ਅਸੀਂ ਆਪਦੇ ਕੀ ਆਪਣੀਆਂ ਪ੍ਰਾਪਤੀਆਂ ਦੱਸ ਕੇ, ਆਪਣੇ ਰਹਿਬਰਾਂ ਦੀਆਂ ਪ੍ਰਾਪਤੀਆਂ ਦੱਸ ਕੇ ਅਸੀਂ ਸਮਾਜ ਨੂੰ ਜੋੜਨਾ ਵੀ ਆਪਣੇ ਹੱਕ ਵੀ ਪ੍ਰਾਪਤ ਕਰਨੇ ਨੇ।
ਬਿਲਕੁਲ ਬਿਲਕੁਲ, ਸਮਾਜ ਨੂੰ ਜੋੜਨਾ, ਕਿਸੇ ਵੀ ਤਰ੍ਹਾਂ ਦਾ ਕੋਈ ਗਿਲਾ ਸ਼ਿਕਵਾ ਨਹੀਂ ਹੈ। ਮੈਂ ਮੇਰੇ ਨਾਲ ਕਪੂਰਥਲੇ ਤੋਂ ਬਕਾਇਦਾ ਤੌਰ ਤੇ ਚੱਲ ਕੇ ਆਏ ਨੇ ਮੇਰੇ ਵੀਰ, ਔਰ ਜਿਹੜੇ ਕਿ ਰੇਲਵੇ ਕੋਚ ਫੈਕਟਰੀ ਕਪੂਰਥਲਾ ਦੇ ਵਿੱਚ ਹੈ, ਬਿਲਕੁਲ ਮੇਰੇ ਗੁਆਂਢ ਦੇ ਵਿੱਚ ਹੈ। ਔਰ ਸਰ, ਕਪੂਰਥਲੇ ਤੋਂ ਪਹੁੰਚੇ ਹੋ ਤੁਸੀਂ, ਔਰ ਅੱਜ ਦੇ ਇਸ ਖਾਸ ਕਰਕੇ ਇਸ ਮਾਹੌਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕੀ ਕਹਿਣਾ ਚਾਹੁੰਦੇ ਹੋ?
ਸਰ, ਬਹੁਤ ਵਧੀਆ ਮਾਹੌਲ ਆ, ਬਹੁਤ ਉਪਰਾਲਾ ਜਿਹੜਾ AMBADKar ਊਰਜਾ ਭਵਨ ਦਾ, ਪੋਸੂ ਦਾ ਜੀ, ਮੈਂ ਆ ਕੇ ਬਹੁਤ ਖੁਸ਼ ਆਇਆ। ਤੇ ਫਿਲਹਾਲ ਤਾਂ ਮੈਂ ਕੋਈ ਨਿੱਜੀ ਤਰ੍ਹਾਂ ਇੰਨਾ ਸ਼ੇਅਰ ਨਹੀਂ ਕਰਨ ਵਾਲਾ, ਥੋੜ੍ਹਾ ਰੁਕ ਕੇ ਮੈਂ ਇਸ ਤੇ ਕਰ ਦਾਂਗਾ। ਇਹੀ ਜੋ ਇਹਨਾਂ ਦਾ ਉਪਰਾਲਾ ਆ ਬਹੁਤ ਵਧੀਆ। ਇਹਨਾਂ ਜਿਹੜੇ ਰਿਟਾਇਰ ਬੰਦੇ ਆ, ਕੁਛ ਡਿਪਾਰਟਮੈਂਟ ਤੋਂ ਜਿੱਦਾਂ ਆਪਣੇ ਰੁਖਸਤ ਹੁੰਦੇ ਆ, ਵਿਹਲੇ ਹੁੰਦੇ ਆ, ਕੁਛ ਉਹਨਾਂ 'ਚ ਇੱਕ ਤਰ੍ਹਾਂ ਸਹੀ ਤਰੀਕੇ ਨਾਲ ਡਿਸਪਲਿਨ ਢੰਗ ਨਾਲ ਕੰਮ ਕਰਨ ਦਾ ਤਰੀਕਾ ਹੁੰਦਾ, ਉਹਨਾਂ ਨੂੰ ਵਿਚਰਨ ਦਾ ਤਰੀਕਾ ਹੁੰਦਾ। ਉਹਨਾਂ ਦੇ ਉਸ ਤਜਰਬੇ ਨੂੰ ਅਸੀਂ ਆਪਣੇ ਸਮਾਜ ਲਈ, ਆਪਣੇ ਵੈਲਫੇਅਰ ਲਈ, ਪੂਰੀ ਮਨੁੱਖਤਾ ਦੀ ਵੈਲਫੇਅਰ ਲਈ ਯੂਜ਼ ਕਰੀਏ। ਇਹ ਇੱਕ ਬਹੁਤ ਵੱਡੀ ਆ ਬਹੁਤ ਬੰਦੇ ਅਸੀਂ ਖੁਦ ਆ ਕੇ ਇਹਨਾਂ
ਇਸ ਤੋਂ ਪਹਿਲੀ ਪਹਿਲੀ ਵਾਰ ਆਏ ਹੋ ਇਸ ਭਵਨ ਦੇ ਵਿੱਚ ਜਾਂ ਇਸ ਤੋਂ ਪਹਿਲਾਂ ਵੀ ਆਏ ਹੋ?
ਨਹੀਂ, ਮੈਂ ਭਵਨ 'ਚ ਫਸਟ ਵਾਰ ਆਇਆ, ਲੇਕਿਨ ਮੈਂ ਇਹਨਾਂ ਦਾ WhatsApp group ਆ, ਉਹਨਾਂ ਜੱਸਲ ਸਾਹਿਬ ਦੀ ਕੀ ਕੀ ਸਮਾਜ ਨੂੰ ਦੇਣ ਆ, ਕਿੱਦਾਂ ਇਹ ਲੱਗੇ ਨੇ, ਉਹਦੇ ਦੇ ਬਾਰੇ ਕਾਫੀ ਪਹਿਲਾਂ ਥੋੜ੍ਹਾ ਥੋੜ੍ਹਾ ਜਾਣਦਾ ਹਾਂ
ਜੀ। ਮੇਰੇ ਨਾਲ ਇੱਕ ਵੀਰ ਹੋਰ ਜੁੜੇ ਨੇ, ਔਰ ਕੀ ਕੀ ਕਹਿਣਾ ਚਾਹੁੰਦੇ ਹੋ ਸਰ ਅੱਜ ਦੇ ਕੰਟੈਂਟ ਨੂੰ ਲੈ ਕੇ?
ਅੱਜ ਜੋ ਰਿਟਾਇਰਮੈਂਟ ਸਾਥੀ ਨੇ ਉਹਨਾਂ ਦਾ ਸਨਮਾਨ ਜੱਸਲ ਸਾਹਿਬ ਜੀ ਵੱਲੋਂ ਕੀਤਾ ਜਾ ਰਿਹਾ, ਇਹ ਬਹੁਤ ਵਧੀਆ ਕਾਬਲੇ ਤਾਰੀਫ ਫੰਕਸ਼ਨ ਆ ਜੀ। ਤੇ ਜਿਹੜਾ ਜਿਵੇਂ ਸਰਕਾਰੀ ਨੌਕਰੀ ਦੇ ਵਿੱਚੋਂ ਬੰਦਾ ਸੇਵਾ ਮੁਕਤ ਹੋਣ ਤੋਂ ਬਾਅਦ ਉਹਦਾ ਇੰਨਾ ਮਾਨ ਸਨਮਾਨ ਸਨਮਾਨ ਸਮਾਜ ਦੇ ਵਿੱਚ ਹੋਣਾ ਚਾਹੀਦਾ ਜਿੰਨਾ ਕਿ ਜੱਸਲ ਸਾਹਿਬ ਜੀ ਕਰ ਰਹੇ ਨੇ।
ਸੋ ਲੱਗੀ ਵਾਲੇ ਕਦੇ ਨਹੀਂ ਸੌਂਦੇ ਨਹੀਂ, ਤੇਰੀ ਕਿਵੇਂ ਅੱਖ ਲੱਗ ਗਈ। ਮੈਂ ਕੇਵਲ ਜੀ ਨੂੰ ਗੱਲਬਾਤ, ਪਹਿਲਾਂ ਤਾਂ ਤੁਹਾਡਾ ਜੀ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜਨਾਬ।
ਧੰਨਵਾਦ ਜੀ, ਧੰਨਵਾਦ ਜੀ।
ਕਿੱਥੇ ਚਲ ਗਏ ਸੀ ਤੁਸੀਂ?
ਜ਼ਰੂਰੀ ਜੀ ਐਵੇਂ ਤੇ ਜੀ।
ਬਹੁਤ ਮੈਂ ਤੁਹਾਡਾ ਸਵਾਗਤ ਕਰਦਾ ਕੇਵਲ ਜੀ। ਮਜ਼ਾਕ ਕਰਨਾ ਕੀ ਕਰੀਏ, ਜ਼ਿੰਦਗੀ ਹੈ, ਚੱਲਦੀ ਰਹਿੰਦੀ ਹੈ। ਅੱਜ ਦੇ ਇਸ ਇਸ ਕੰਟੈਂਟ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਹਾਂ, ਬਹੁਤ ਖੁਸ਼ੀ ਦੀ ਗੱਲ ਹੈ ਜੀ। ਸਭ ਤੋਂ ਪਹਿਲਾਂ ਮੈਂ ਜਿੰਨੇ ਵੀ ਸਾਡੇ ਮੇਰੇ ਕੋਲ ਸਾਥੀ ਜਾਂ ਹੋਰ ਵੱਖ-ਵੱਖ ਥਾਵਾਂ ਤੋਂ ਆਏ ਨੇ, ਉਹਨਾਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਝਦਾ ਵੀ ਪੰਜਾਬ ਦੇ ਵਿੱਚ ਸ਼ਾਇਦ ਇੱਕੋ ਇੱਕ ਇਹ ਪਲੇਟਫਾਰਮ ਹੈ ਜਿੱਥੇ ਆਪਾਂ ਰਿਟਾਇਰਮੈਂਟ ਤੋਂ ਬਾਅਦ ਚ ਬੰਦੇ ਨੂੰ ਮਾਨ ਸਨਮਾਨ ਬਖਸ਼ਦੇ ਹਾਂ, ਕਿਉਂਕਿ ਆਪਣੀ ਆਪਣੀ ਜਥੇਬੰਦੀ ਦੇ ਵਿੱਚ ਤਾਂ ਹਰੇਕ ਮਤਲਬ ਜਥੇਬੰਦੀ ਕਰਦੀ ਆ, ਪਰ ਜੋ ਸੋਸ਼ਲ ਜਥੇਬੰਦੀਆਂ ਨੇ, ਮੇਰੇ ਖਿਆਲ ਦੇ ਵਿੱਚ ਸ਼ਾਇਦ ਸਾਡੀ ਇੱਕੋ ਇੱਕ ਜਥੇਬੰਦੀ ਪਾਵਰ ਆਫ ਸੋਸ਼ਲ ਯੂਨਿਟੀ ਹੈ ਜਿਹੜੀ ਰਿਟਾਇਰਮੈਂਟ ਤੋਂ ਬਾਅਦ ਚ ਬੰਦੇ ਨੂੰ ਮਾਨ ਸਨਮਾਨ ਬਖਸ਼ਦੀ ਹੈ।
ਹੂੰ ਹਾਏ ਕਿਆ।
ਬਹੁਤ ਵਧੀਆ, ਮਤਲਬ ਖੁਸ਼ੀ ਦੀ ਗੱਲ ਹੈ ਜੀ ਇਹ। ਸਾਨੂੰ ਇਸ ਜਥੇਬੰਦੀ ਨੂੰ ਵੱਧ ਤੋਂ ਵੱਧ ਐਪਰੀਸ਼ੀਏਟ ਕਰਨਾ ਬਣਦਾ ਹੈ।
ਸੋ ਮੇਰੇ ਵੀਰ ਨੇ ਕੇਬਲ ਜੀ, ਜੋ ਕਿ ਮਲੇਰਕੋਟਲਾ ਤੋਂ ਨੇ ਔਰ ਅੱਜ ਉਹਨਾਂ ਨੇ ਇਸ ਭਵਨ ਦੇ ਵਿੱਚ ਪਹੁੰਚੇ ਨੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਔਰ ਦੋਸਤੋ ਮੈਂ, ਹਾਂਜੀ ਸਰ, ਕੀ ਨਾਮ ਹੈ ਆਪ ਜੀ ਦਾ?
ਮੇਜਰ ਸਿੰਘ ਜੀ ਸਾਡੀ, ਮੇਜਰ ਮੇਜਰ ਸਿੰਘ ਜੀ।
ਹੈ ਜੀ ਮੇਜਰ ਸਿੰਘ। ਮੇਜਰ ਸਿੰਘ ਜੀ, ਮੈਂ ਤੁਹਾਡਾ ਹੁਣੇ ਮੋਮੈਂਟੋ ਰੱਖ ਕੇ ਆਇਆ। ਮੈਂ ਕਿਹਾ ਜਿਨ੍ਹਾਂ ਦਾ ਨਾਂ ਹੀ ਮੇਜਰ ਹੈ ਉਹ ਫਿਰ ਕਿੰਨੇ ਕੁ ਮੇਜਰ ਹੋਣਗੇ। ਕਿਹੜੀ ਪੋਸਟ ਤੋਂ ਰਿਟਾਇਰ ਹੋਏ
ਮੈਂ ਸਰ ਜੀ ਪੰਜ ਸੌ ਦੇ ਵਿੱਚ ਇੰਸਪੈਕਟਰ ਦੀ ਪੋਸਟ ਤੋਂ ਰਿਟਾਇਰ ਹੋਇਆ ਜੀ।
ਜੀ? ਜੀ ਅੱਛਾ ਜੀ, ਕਿੰਨੇ ਸਾਲ ਸਰਵਿਸ ਕੀਤੀ?
ਹਾਂਜੀ ਸਰ, ਚੌਂਤੀ ਸਾਲ ਸਰਵਿਸ ਕੀਤੀ।
ਹਾਏ ਰੱਬਾ, ਜ਼ਿੰਦਗੀ ਦੇ ਚੌਂਤੀ ਸਾਲ।
ਹਾਂਜੀ, ਚੌਂਤੀ ਸਾਲ।
ਫਿਰ ਹੁਣ ਸਾਰਾ ਹੀ ਜੀਵਨ ਸਮਾਜ ਲਈ ਹੋਏਗਾ, ਪੱਕੀ ਗੱਲ ਹੈ?
ਹਾਂਜੀ ਹਾਂਜੀ, ਪੱਕੀ ਗੱਲ ਹੈ, ਵਿਹਲੇ ਜੁੜੇ ਇਸ ਕੰਮ ਦੀ।
ਵੇਖ ਲਓ, ਅਸੀਂ ਫੜ ਲੈਣਾ ਫਿਰ ਜਾ ਕੇ।
ਹਾਂਜੀ ਹਾਂਜੀ, ਪੱਕਾ ਜੀ, ਹੋਰ ਕੰਮ ਹੀ ਨਹੀਂ ਕੋਈ ਆਪਾਂ ਨੂੰ ਜੀ। ਹਾਂਜੀ ਹਾਂ,
ਸੋ ਮੇਜਰ ਸਿੰਘ ਜੀ ਮੇਰੇ ਵੀਰ ਨੇ ਔਰ ਜਿਨ੍ਹਾਂ ਨੇ ਚੌਂਤੀ ਪੈਂਤੀ ਸਾਲ ਸਰਕਾਰ ਨੂੰ ਦਿੱਤੇ ਨੇ, ਔਰ ਅੱਜ ਦੇਖੋ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਦੇ ਚਿਹਰੇ ਤੇ ਖੁਸ਼ੀ ਦੇਖੋ ਕਿੰਨੀ ਹੈ। ਔਰ ਅੱਜ ਇੱਥੇ ਕਿਸ ਤਰ੍ਹਾਂ ਆਉਣਾ ਹੋਇਆ ਤੁਹਾਡਾ?
ਅੱਜ ਆਉਣਾ ਜੀ ਸਾਡੇ ਸਾਡੇ ਸਤਨਾਮ ਸਿੰਘ ਨੇ ਜੀ ਪੀ ਡਬਲਯੂ ਡੀ ਚ, ਤੇ ਮੇਰੇ ਭਾਂਜਾ ਨੇ ਜੀ, ਇਹਨਾਂ ਨੇ ਮੈਨੂੰ ਗਾਈਡ ਕੀਤਾ, ਮਾਮਾ ਜੀ ਐਂ ਕਰਕੇ।
ਅੱਛਾ ਜੀ, ਹਾਂ, ਅੱਛਾ ਤੁਹਾਡੇ ਭਾਣਜਾ ਜੀ ਨੇ, ਵਾਹ ਜੀ, ਤਾਂ ਹੀ ਮੇਰੇ ਪਿੱਛੇ ਉਂਗਲੀ ਭਰ ਲਿਆ ਇਹ ਮਤਲਬ ਵੀ ਲਓ ਲਓ ਇਹਨਾਂ ਦੀ ਇੰਟਰਵਿਊ।
ਪੰਜ। ਹਾਂਜੀ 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 ਹਾਂਜੀ, ਲਓ ਜੀ। ਹਾਂ, ਬਸ ਇਹਨਾਂ ਨੇ ਕਿਹਾ ਜੀ ਵੀ ਮਾਮਾ ਜੀ ਤੁਹਾਨੂੰ ਉੱਥੇ ਲੈ ਕੇ ਚੱਲਾਂ। ਮੈਂ ਭਾਈ ਜੀ ਚੱਲਾਂਗੇ।
ਨਹੀਂ ਬਹੁਤ ਸਰ ਤੁਹਾਨੂੰ ਜੀ
ਬਹੁਤ ਬਹੁਤ ਖੁਸ਼ੀ ਹੋਈ ਇੱਥੇ ਆ ਕੇ। ਹਾਂ ਜੀ, ਆਪਣੇ ਸਰਦਾਰ ਫਕੀਰ ਸਿੰਘ ਜੀ, ਜੱਸਲ ਸਾਹਿਬ ਜਿਹੜੇ, ਹਾਂ, ਜਿਹੜੇ ਕੰਮ ਕਰ ਰਹੇ ਸਮਾਜ ਦੇ ਪ੍ਰਤੀ, ਬਹੁਤ ਸੋਹਣਾ ਲੱਗਿਆ ਸਾਨੂੰ ਜੀ, ਬਹੁਤ ਖੁਸ਼ੀ ਹੋਈ ਸਾਨੂੰ ਜੀ।
ਜੱਸਲ ਸਾਹਿਬ ਜੀ ਜੀ ਬਾਕੀ ਸਾਹਿਬ ਆਓ ਜੀ। ਜੀ ਸੋ ਦੋਸਤੋ ਮੇਰੇ ਨਾਲ ਇਹ ਹੋਰ ਮੇਰੇ ਵੀਰ ਜੁੜੇ ਨੇ। ਆਓ ਸਰ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿੱਥੋਂ ਆਏ ਹੋ ਸਰ?
ਅਸੀਂ ਮਤਲਬ ਦੋਰਾਹੇ ਤੋਂ ਆਏ ਹਾਂ ਸਰ ਜੀ।
ਅੱਛਾ ਜੀ, ਕਿਹੜੀ ਪੋਸਟ ਤੋਂ ਰਿਟਾਇਰ ਹੋਏ ਹੋ?
ਅਸੀਂ ਪ੍ਰਾਈਵੇਟ ਜੋਬ ਸਿਵਲ ਇੰਜੀਨੀਅਰ ਤੋਂ ਰਿਟਾਇਰ ਹੋਏ ਹਾਂ ਜੀ।
ਅੱਛਾ ਜੀ,
ਹਾਂਜੀ ਹਾਂਜੀ, ਮੈਂ ਆਪਣਾ ਮਤਲਬ ਅਗਲਾ ਟਾਈਮ ਆ ਜਿਹੜਾ ਮਤਲਬ ਆਪਣੇ ਸਮਾਜ ਦੀ ਭਲਾਈ ਵਾਸਤੇ ਹੀ ਲਾਵਾਂ।
ਹਾਏ ਬਹੁਤ ਅੱਛੀ ਗੱਲ ਹੈ ਸਰ। ਕਿਸ ਤਰ੍ਹਾਂ ਮਹਿਸੂਸ ਕੀਤਾ ਇਸ ਪੂਰੇ ਮਤਲਬ ਮਾਹੌਲ ਨੂੰ ਦੇਖ ਜੀ?
ਬਹੁਤ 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 ਵਧੀਆ ਜੀ, ਬਹੁਤ ਵਧੀਆ, ਬਹੁਤ ਖੁਸ਼ੀ ਹੋਈ ਹੈ।
ਕਿਉਂਕਿ ਨਿਰਮਲ ਸਿੰਘ ਜੀ ਤਾਂ ਬੜੇ ਮਤਲਬ ਕਹਿ ਸਕਦੇ ਹਾਂ ਕਿ ਜ਼ਮੀਨ ਨਾਲ ਜੁੜੇ ਹੋਏ ਇਨਸਾਨ ਨੇ, ਇਹ ਪੂਰੇ ਏਰੀਆ ਨੂੰ ਜੋੜਿਆ ਹੋਇਆ ਇਹਨਾਂ ਨੇ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਇਹਨਾਂ ਦੀ ਬਦੌਲਤ ਅਸੀਂ ਜੁੜੇ ਹਾਂ ਜੀ।
ਜੁੜੇ ਆ।
ਹਾਂਜੀ ਹਾਂਜੀ ਹਾਂਜੀ।
ਮੇਰੇ ਨਾਲ ਇਹ ਬਾਗੀ ਜੀ ਕਿੱਥੇ ਗਏ ਨੇ? ਬਾਗੀ ਹੋ ਚੁੱਕੇ ਹੋ ਹੁਣ ਡਿਪਾਰਟਮੈਂਟ 'ਚੋਂ? ਕਿਆ ਬਾਤ ਹੈ, ਬਹੁਤ ਵਧੀਆ ਇਨਸਾਨ ਹੈ ਮਾਸ਼ਾਅੱਲਾ। ਹਰ ਵਾਰ ਇਹਨਾਂ ਦੇ ਨਾਲ ਮਿਲਾਪ ਹੁੰਦਾ ਹੈ। ਮੈਂ ਕਹਿੰਦਾ ਇਹਨਾਂ ਦੇ ਚਿਹਰੇ ਤੇ ਜਿਹੋ ਜਿਹੀ ਰੌਣਕ ਹੈ, ਸਤਿਗੁਰ ਹਰ ਇੱਕ ਦੇ ਚਿਹਰੇ ਤੇ ਇਸ ਤਰ੍ਹਾਂ ਦੀ ਰੌਣਕ ਰੱਖੇ। ਪਹਿਲਾਂ ਤਾਂ ਰਿਟਾਇਰਮੈਂਟ ਦੀਆਂ ਮੁਬਾਰਕਾਂ
ਬਹੁਤ ਸਾਰਿਆਂ ਨੂੰ ਧੰਨਵਾਦ ਜੀ। ਮੈਂ ਅਠੱਤੀ ਤਕਰੀਬਨ ਅਠੱਤੀ ਸਾਲ ਪੀ ਐਸ ਪੀ ਸੀ ਐਲ ਸੇਵਾ ਕਰਕੇ ਇਕੱਤੀ ਜੁਲਾਈ ਨੂੰ ਸੇਵਾ ਮੁਕਤ ਹੋਇਆ।
ਜੀ। ਵਾਹ, ਇਕੱਤੀ ਜੁਲਾਈ ਨੂੰ, ਵਾਹ ਜੀ ਵਾਹ
ਹਾਂਜੀ, ਤੇ ਬਤੌਰ ਅਸਿਸਟੈਂਟ ਐਕਸੀਅਨ ਹਾਂ ਜ਼ੋਨਲ ਗਿਆਨ ਕੇਂਦਰ ਜਲੰਧਰ ਤੋਂ ਮੇਰੀ ਲਗਾਤਾਰ ਜਿਹੜੀ ਜੌਬ ਆ ਲੋਕ ਹਿੱਤ ਵਿੱਚ ਮੈਂ ਮਿਸ਼ਨ ਹੀ ਕੀਤਾ, ਵਿੱਚ ਦੁਨੀਆ ਸੇਵ ਕਮਾਈ ਹੈ ਤਾਂ ਦਰਗਾਹ ਵੈਸਨ ਪਾਈ ਹੈ।
ਜੀ ਜੀ। ਅੱਛਾ ਜੀ, ਹਾਂ ਬਸ ਭਾਈ, ਹੂੰ
ਜਿਹੜੀ ਡਿਊਟੀ ਆ, ਡਿਊਟੀ ਨੂੰ ਵੀ ਸੇਵਾ ਦੀ ਭਾਵਨਾ ਨਾਲ ਹੀ ਆਪਾਂ ਕਰਦੇ ਹਾਂ।
ਜੀ ਜੀ
ਨਾਲ ਮੇਰੀ ਬੇਟੀ ਜਿਹੜੇ ਮਾਸਟਰ, ਇਹਨਾਂ ਨੇ ਮਾਸਟਰ ਕੀਤੀ ਆ।
ਅੱਛਾ ਜੀ।
ਹਾਂ, ਆਪਣੇ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ।
Very good.
ਤੇ ਇੰਟਰਨੈਸ਼ਨਲ ਖਿਡਾਰਨ ਨੇ ਇਹ ਲਾਨ ਬਾਲ ਦੇ ਵਿੱਚ।
ਹੂੰ ਜੀ ਜੀ ਜੀ।
ਤੇ ਮੇਰੀ ਜ਼ਿੰਦਗੀ ਦਾ ਇਹੀ ਲਕਸ਼ ਆ ਵੀ ਅਸੀਂ ਆਪਣੇ ਸਮਾਜ ਦੇ ਲਈ ਕੁਝ ਕਰੀਏ।
ਕਰੀਏ, ਬਿਲਕੁਲ। ਬਾਗੀ ਜੀ ਨੂੰ ਮੈਂ ਅਕਸਰ, ਮੇਰੇ ਨਾਲ ਹੀ ਰਹਿੰਦੇ ਨੇ, ਕਾਫੀ ਪ੍ਰੋਗਰਾਮਾਂ ਤੇ ਅਸੀਂ ਇਕੱਠੇ ਹੁੰਦੇ ਹਾਂ, ਔਰ ਰੇਲਵੇ ਡਿਪਾਰਟਮੈਂਟ ਦੀ ਜੇ ਗੱਲ ਨਾ ਕਰੀਏ ਤਾਂ ਕਿਤੇ ਨਾ ਕਿਤੇ ਗੱਲ ਕੱਚੀ ਰਹਿ ਜਾਂਦੀ ਹੈ। ਔਰ ਜਦੋਂ ਵੀ ਕਿਤੇ ਦੂਰ ਪਾਰ ਜਾਣਾ ਹੋਵੇ, ਸਭ ਤੋਂ ਪਹਿਲਾਂ ਟਾਈਮ ਟੇਬਲ ਦੇਖੀਦਾ। ਜਦੋਂ ਉੱਥੇ ਸਮਝ ਨਹੀਂ ਆਉਂਦੀ, ਮੈਨੂੰ ਤਾਂ ਅੱਜ ਤੱਕ ਨਹੀਂ ਟਾਈਮ ਟੇਬਲ ਦੀ ਸਮਝ ਆਈ, ਇਹ ਰਿਐਲਿਟੀ ਹੈ। ਮੈਂ ਕਹਿੰਦਾ ਹੁੰਦਾ ਜੀ, ਮੈਂ ਫਿਰ ਵੀ ਜਿਹੜੇ ਰੇਲਵੇ ਦੇ ਮੇਰੇ ਦੋਸਤ ਨੇ ਉਹਨਾਂ ਨਾਲ ਸੰਪਰਕ ਕਰਦਾ ਵੀ ਇੱਥੇ ਕਿੰਨੇ ਵਜੇ ਟ੍ਰੇਨ ਆ ਜਾਏਗੀ, ਇੱਕ ਘੰਟਾ ਲੇਟ ਹੈ ਜੀ, ਦਸ ਘੰਟੇ ਲੇਟ ਹੈ, ਫਿਰ ਕਹਿੰਦਾ ਨਹੀਂ ਬੱਸ ਹੀ ਠੀਕ ਹੈ। ਪਰ ਇਹਨਾਂ ਨੇ ਜਿੰਨੀ ਦੇਰ ਸੇਵਾ ਦਿੱਤੀ ਹੈ, ਬਾ ਕਮਾਲ ਦਿੱਤੀ ਹੈ। ਵੀਰ ਜੀ, ਕੀ ਨਾਮ ਹੈ ਆਪ ਜੀ ਦਾ?
ਮੇਰਾ ਨਾਮ ਮੋਹਨ ਲਾਲ ਜੀ।
ਮੋਹਨ ਲਾਲ ਜੀ, ਰੇਲਵੇ ਵਿਭਾਗ ਚ ਰਹੇ ਹੋ, ਕਿਆ ਬਾਤ ਹੈ।
ਹਾਂਜੀ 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 ਮੈਂ ਪੀ ਐਲ ਡਬਲਯੂ ਰਿਟਾਇਰ ਹੋਇਆ ਜੀ।
ਜੀ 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 ਸਰ, ਅਸੀਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ, ਮੁਬਾਰਕਾਂ ਤੁਹਾਡੇ ਪੂਰੇ ਪਰਿਵਾਰ ਨੂੰ। ਕਿਸ ਤਰ੍ਹਾਂ ਦਾ ਸਫ਼ਰ ਰਿਹਾ?
ਸਰ, ਬਹੁਤ ਵਧੀਆ ਸਫ਼ਰ ਰਿਹਾ ਜੀ, ਬਹੁਤ ਵਧੀਆ ਸਫ਼ਰ ਰਿਹਾ।
ਜੀ
ਮੈਂ ਰੇਲਵੇ 'ਚ ਜੋ ਵੀ ਖੱਟਿਆ, ਸਭ ਕੁਛ ਖੱਟਿਆ। ਬੱਚੇ ਬਾਹਰ ਗਏ, ਮੈਂ ਬਾਹਰ ਜਾ ਕੇ ਪੰਜ ਸੱਤ ਵਾਰੀ ਆਇਆ, ਉਹ ਸਭ ਰੇਲਵੇ ਦੀ ਦੇਣ ਹੈ।
ਜੀ, ਵਾਹ ਜੀ ਜੀ
ਮੇਰੇ ਨਾਲ ਦਸ ਸਾਥੀ ਹੋਰ ਆਏ ਨੇ ਜਿਹੜੇ ਰਿਟਾਇਰ ਹੋ ਕੇ ਆਏ ਨੇ, ਇਹਨਾਂ ਨੂੰ ਮੈਂ ਨਾਲ ਲੈ ਕੇ ਆਇਆ ਵੀ ਭਾਈ ਦੇਖੋ ਆ ਕੇ ਇੱਥੇ ਕਿੰਨਾ ਕੁ ਵਧੀਆ ਸਵਾਗਤ ਕਰਦੇ ਸਾਡਾ, ਬੜਾ ਸਤਿਕਾਰ ਕਰਦੇ ਹੋ ਤੁਸੀਂ।
ਜੀ ਜੀ, ਹਾਂ ਹਾਂ ਹਾਏ ਜੀ
ਹਰ ਵਾਰੀ ਜਦੋਂ ਅਸੀਂ ਆਉਂਦੇ ਹਾਂ, ਤੁਸੀਂ ਸਾਡਾ ਬਹੁਤ ਸਤਿਕਾਰ ਕਰਦੇ ਆ।
ਜੀ,
ਮੈਨੂੰ ਇਹ ਬੜੀ ਖੁਸ਼ੀ ਹੁੰਦੀ ਆ।
ਇਹ ਗਿਵ ਐਂਡ ਟੇਕ ਹੁੰਦਾ ਸਰ, ਜੋ ਦਵਾਂਗੇ ਉਹੀ ਆਪਾਂ ਲਵਾਂਗੇ ਸਰ।
ਨਹੀਂ ਤੇ ਬਿਲਕੁਲ ਸੱਚੀ ਗੱਲ ਹੈ, ਜਿਹੜਾ ਰੇਲਵੇ ਡਿਪਾਰਟਮੈਂਟ ਦੇ ਨਾਲ ਨੂੰ ਜੋੜਿਆ ਤੁਸੀਂ, ਬੜੇ ਬੰਦੇ ਸਾਰੇ ਜੋੜਿਆ, ਸਾਰੇ ਡਿਪਾਰਟਮੈਂਟ ਨਾਲ ਜੋੜ ਰਹੇ ਆ, ਉਹਨਾਂ ਦਾ ਮਾਣ ਸਤਿਕਾਰ ਕਰ ਰਹੇ ਆ, ਜੋ ਕਿ ਰਿਟਾਇਰਮੈਂਟ ਤੋਂ ਬਾਅਦ ਵੱਡਾ ਬਹੁਤ ਵੱਡਾ ਸਤਿਕਾਰ ਕਰਦੇ ਹੋ।
ਜੀ ਜੀ
ਅਸੀਂ ਤੁਹਾਡੀ ਬਹੁਤ ਰਿਣੀ ਹਾਂ।
ਜੀ,
ਮੈਂ ਆਪਣੇ ਨਾਲ ਮੇਰੇ ਸਾਥੀਆਂ ਨੂੰ ਲੈ ਕੇ ਆਇਆ, ਤੁਸੀਂ ਉਹਨਾਂ ਦਾ ਜ਼ਰੂਰ ਜ਼ਰੂਰ ਵਿਚਾਰ ਸੁਣੋ।
ਵਾਹ ਜੀ,
ਇਹ ਸਾਡੇ ਡਬਲਯੂ ਏ ਡਬਲਯੂ ਸਾਹਿਬ ਰਿਟਾਇਰ ਹੋਏ ਆ।
ਬਿਲਕੁਲ ਬਿਲਕੁਲ। ਸਰ, ਕੀ ਨਾਮ ਹੈ ਵੀਰ ਜੀ ਆਪ ਜੀ ਦਾ?
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਮੇਰਾ ਨਾਮ ਸੰਤੋਖ ਸਿੰਘ ਹੈ ਜੀ।
ਜੀ
ਮੈਂ as a works manager retire ਹੋਇਆ ਰੇਲਵੇ 'ਚੋਂ।
ਜੀ।
ਤੁਸੀਂ ਰੇਲਵੇ ਦੀ ਗੱਲ ਕਰੀ ਹੈ, ਰੇਲਵੇ ਤੋਂ ਬਾਅਦ ਚ ਆਉਂਦਾ। ਪਹਿਲਾਂ ਅਸੀਂ ਕਿਹੜੇ ਸਮਾਜ 'ਚ ਆਉਂਦੇ ਹਾਂ, ਉਹਦੇ ਬਾਰੇ ਗੱਲ ਕਰਨੀ ਹੈ।
ਉਹਦੇ ਬਾਰੇ ਗੱਲ ਕਰਦੇ ਆ, ਵਾਹ ਜੀ ਵਾਹ।
ਹਾਂ, ਕਿੱਥੋਂ ਅਸੀਂ ਤੁਰੇ ਹਾਂ, ਕਿੱਥੇ ਪਹੁੰਚੇ ਹਾਂ, ਕਿਹਨਾਂ ਹਾਲਾਤਾਂ 'ਚ ਪਹੁੰਚੇ ਹਾਂ, ਉਹਦੇ ਬਾਰੇ ਗੱਲ ਕਰੋ।
ਜੀ ਜੀ, ਔਰ ਕਿਸ ਕਿਹਨਾਂ ਹਾਲਾਤਾਂ ਚੋਂ ਆਏ ਆ?
ਰੇਲਵੇ ਤਾਂ ਸੈਕਿੰਡ ਹੈ। ਦੇਖੋ ਜੀ, ਅਸੀਂ ਬਹੁਤ, ਇਹ ਮੋਹਨ ਲਾਲ ਜੀ ਨੇ ਦੱਸਿਆ, ਬਹੁਤ ਹੀ ਤੰਗੀਆਂ ਤਰੁਸ਼ੀਆਂ ਤੋਂ ਨਿਕਲ ਕੇ ਆਏ।
ਬਿਲਕੁਲ ਸਰ
ਅਗਰ ਸਾਡੇ ਰਹਿਬਰ ਬਾਬਾ ਸਾਹਿਬ ਨਾ ਆਉਂਦੇ ਤਾਂ ਸਾਡਾ ਪਤਾ ਨਹੀਂ ਕੀ ਹਾਲ ਹੋਣਾ ਸੀ।
ਜੀ, ਕੀ ਹੋਣਾ।
ਅਸੀਂ ਤਾਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਰੇਲਵੇ ਦਾ ਬਾਅਦ 'ਚ ਕਰਾਂਗੇ, ਪਹਿਲਾਂ ਬਾਬਾ ਸਾਹਿਬ ਦਾ ਬਹੁਤ ਬਹੁਤ ਕੋਟ ਕੋਟ ਧੰਨਵਾਦ, ਜਿਨ੍ਹਾਂ ਦੇ ਬਦੌਲਤ ਅਸੀਂ ਅਸੀਂ ਪਹੁੰਚੇ ਹਾਂ, ਸਾਡੇ ਬੱਚੇ ਪਹੁੰਚ ਰਹੇ ਆ।
ਹਾਂ ਜੀ
ਅਤੇ ਬਾਕੀ ਰੇਲ ਦਾ ਸਫ਼ਰ ਬਾਰੇ ਤੁਸੀਂ ਪੁੱਛਿਆ, ਮੈਂ ਰੇਲਵੇ ਵਿੱਚ ਛੱਤੀ ਸਾਲ ਨੌਕਰੀ ਕਰੀ ਹੈ ਜੀ ਇੱਥੇ, ਔਰ ਐਜ ਏ ਕਲਾਸਮੈਨ ਅਫਸਰ ਰਿਟਾਇਰ ਹੋਇਆ।
ਜੀ ਜੀ,
ਇਹ ਵੀ ਸਭ ਬਾਬਾ ਸਾਹਿਬ ਦੀ ਦੇਣ ਹੈ ਜਾਂ ਤੁਹਾਡੇ ਸਾਥੀਆਂ ਦੀ ਦੇਣ ਹੈ।
ਦੇਣ ਆ ਸਰ। ਸੰਤੋਖ ਸਿੰਘ ਜੀ, ਵਾਕਿਆ ਜਿਨ੍ਹਾਂ ਨੇ ਅਸਲ ਸੇਵਾ ਕੀਤੀ ਉਹਨਾਂ ਦੇ ਚਿਹਰੇ ਤੇ ਵੈਸੇ ਹੀ ਨੂਰ ਹੈ।
ਹਾਂਜੀ, ਬਾਕੀ ਪਰਿਵਾਰ ਦੇ ਵਿੱਚ ਮੇਰੇ ਦੋ ਬੱਚੇ ਹੈ ਜੀ, ਬਹੁਤ ਉਹ ਵੀ ਵੈਲ ਸੈਟਲਡ ਨੇ। ਮੇਰੇ ਬੇਟਾ ਐਮ ਐਸ ਡਾਕਟਰ ਹੈ ਜੀ, ਪੀ ਜੀ ਚੰਡੀਗੜ੍ਹ ਹੈ, ਔਰ ਬੇਟੀ ਮੇਰੀ ਕੈਨੇਡਾ ਹੈ।
ਜੀ
ਸਭ ਉਹ ਫਿਰ ਗੱਲ ਫਿਰ ਉੱਥੇ ਆ ਜਾਂਦੀ ਹੈ। ਬਾਬਾ ਸਾਹਿਬ ਉਹ ਦੇਣ ਉਹਨਾਂ ਦੀ ਹੈ, ਬਾਕੀ ਧਰਮ ਨੂੰ ਜਿਹੜੇ ਨੂੰ ਅਸੀਂ ਮੰਨਦੇ ਹਾਂ ਉਹ ਸਾਡੀ ਉਹ ਡਸ not matter.
ਕੀ ਨਾਮ ਹੈ ਸਰ ਆਪ?
ਸਰ, ਮੇਰਾ ਨਾਮ ਲਾਲ ਚੰਦ।
ਜੀ, ਲਾਲ ਚੰਦ ਜੀ।
ਹਾਂਜੀ ਹਾਂਜੀ ਸਰ, ਹਾਂਜੀ।
ਲਾਲ ਚੰਦ ਜੀ, ਕਿਸ ਤਰ੍ਹਾਂ ਦਾ ਰਿਹਾ ਤੁਹਾਡਾ ਰੇਲਵੇ ਦਾ ਸਫ਼ਰ?
ਜੈ ਭੀਮ, ਜੈ ਭਾਰਤ। ਹਾਂਜੀ ਸਰ, ਮੇਰਾ ਸਫ਼ਰ ਰੇਲਵੇ ਦਾ ਬਾਬਾ ਸਾਹਿਬ ਦੀ ਕਿਰਪਾ ਦੇ ਨਾਲ ਬਹੁਤ ਅੱਛਾ ਰਿਹਾ। ਛੱਤੀ ਸਾਲ ਦੀ ਜੌਬ ਕੀਤੀ ਮੈਂ ਸਰ।
ਅੱਛਾ ਜੀ।
ਹਾਂਜੀ ਸਰ, ਸੀਨੀਅਰ ਟੈਕਨੀਸ਼ੀਅਨ ਟੈਕਨੀਸ਼ੀਅਨ ਤੋਂ ਲੈ ਕੇ ਸੀਨੀਅਰ ਸੈਕਸ਼ਨ ਇੰਜੀਨੀਅਰ ਤੱਕ ਜੌਬ ਕੀਤੀ ਆ। ਬਾਬਾ ਸਾਹਿਬ ਦੀ ਮਿਹਰ, ਬਾਕੀ ਸਭ ਬਾਬਾ ਸਾਹਿਬ ਦੀ ਬਹੁਤ ਮਿਹਰਬਾਨੀ ਆ ਤੇ ਕਿਰਪਾ ਹੈ ਉਹਨਾਂ ਦੀ, ਤੇ ਨਾਲ ਆਪਣੇ ਸਾਰੇ ਸਾਥੀਆਂ ਦੀ, ਤੁਹਾਡੀ ਸਾਰਿਆਂ ਦੀ, ਸਾਡੇ ਸਮਾਜ ਦੀ ਤੇ ਸਾਡੇ ਐਸੋਸੀਏਸ਼ਨ ਐਸੋਸੀਏਸ਼ਨ ਤੇ ਰਵਿਦਾਸ ਸਭਾ, ਸਾਰਿਆਂ ਦੀ ਕਿਰਪਾ ਬਹੁਤ ਬਹੁਤ।
ਅੱਛਾ, ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਆਪਾਂ ਪ੍ਰਕਾਸ਼ ਉਤਸਵ ਮਨਾਇਆ ਸੀ ਤਾਂ ਮੈਂ ਉਦੋਂ ਤੁਹਾਡੇ ਉੱਥੇ ਦਰਸ਼ਨ ਕਰਕੇ ਆਇਆ ਸੀ। ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਮਹਿੰਦਰ ਸਿੰਘ ਹੈ ਜੀ।
ਮਹਿੰਦਰ ਸਿੰਘ ਜੀ।
ਹਾਂਜੀ।
ਇਹ ਰੇਲਵੇ ਚੋਂ ਰਿਟਾਇਰ?
ਹਾਂਜੀ ਹਾਂਜੀ, ਜੈ ਭੀਮ, ਜੈ ਭਾਰਤ। ਹਾਂਜੀ, ਰੇਲਵੇ ਤੋਂ ਰਿਟਾਇਰ ਹੈ ਜੀ। ਇਕੱਤੀ ਜੁਲਾਈ ਨੂੰ ਹੋਣੀ ਹੈ, ਪਰਸੋਂ ਪਰਸੋਂ ਤਰਸੋਂ ਹੋਇਆ ਜੀ। ਤੇ ਐਜ ਏ ਪੋਸਟ ਬਹੁਤ ਵਧੀਆ ਰਿਹਾ ਸਰ।
ਕਿਸ ਤਰ੍ਹਾਂ ਦਾ ਰਿਹਾ ਤਜਰਬਾ?
ਰੇਲ ਦਾ ਸਫ਼ਰ ਬਹੁਤ ਵਧੀਆ, ਛੱਤੀ ਸਾਲ ਦੀ ਨੌਕਰੀ ਜੌਬ ਕੀਤੀ ਹੈ ਜੀ। ਉਰੇ ਆ ਕੇ ਸਾਡੇ ਬਾਬਾ ਸਾਹਿਬ ਦੀ ਬਦੌਲਤ ਅਸੀਂ ਉਰੇ ਆਏ ਹਾਂ, ਠੀਕ ਹੈ ਜੀ। ਸਾਡੇ ਤਿੰਨੋਂ ਬੱਚੇ ਡਾਕਟਰ ਨੇ, ਬੇਟੀ ਤੇ ਦੋ ਬੇਟੇ ਜੀ, ਠੀਕ ਹੈ ਜੀ।
ਦੇਖੋ, ਬਾਬਾ ਸਾਹਿਬ ਨੇ ਕਿਹੜੀ ਪੋਸਟ ਹੈ ਜਿੱਥੇ ਆਪਣੇ ਬੰਦੇ ਨਹੀਂ ਪਹੁੰਚਾਏ।
ਹਾਂਜੀ ਹਾਂਜੀ ਹਾਂਜੀ, ਬਾਬਾ ਸਾਹਿਬ ਦੀ ਮਿਹਰਬਾਨੀ।
ਬਿਲਕੁਲ ਜੀ। ਮੇਰੇ ਵੀਰ ਮੁਸਕਰਾਉਂਦੇ ਬਹੁਤ ਸੋਹਣਾ, ਮੈਂ ਕਾਫੀ ਦੇਰ ਦਾ ਤਾਂ ਨਹੀਂ ਇਹਨਾਂ ਨਾਲ ਗੱਲ ਕਰ ਰਿਹਾ ਸੀ ਕਿਉਂਕਿ ਜਦੋਂ ਮੁਸਕਰਾਉਂਦੇ ਮੈਨੂੰ ਅੱਛਾ ਲੱਗਦੇ। ਕੀ ਨਾਮ ਹੈ ਮੇਰੇ ਵੀਰ ਦਾ?
ਜੈ ਭੀਮ, ਜੈ ਭਾਰਤ।
ਜੈ ਭਾਰਤ।
ਮੇਰਾ ਨਾਮ ਪਵਨ ਕੁਮਾਰ ਹੈ ਜੀ। ਮੈਂ ਹਾਂ ਜੀ, ਮੈਂ ਵੀ ਰੇਲਵੇ ਦੇ ਡਿਪਾਰਟਮੈਂਟ ਵਿੱਚ ਰਿਟਾਇਰ ਹੋਇਆ ਅਠੱਤੀ ਸਾਲ ਸਰਵਿਸ ਕਰਨ ਤੋਂ ਬਾਅਦ।
ਪਵਨ ਕੁਮਾਰ ਜੀ, ਵਾਹ ਜੀ।
ਲਾਲ ਚੰਦ ਜੀ, ਅਸੀਂ ਇਕੱਠੀ ਇੱਕ ਦਿਨ ਦੀ ਜੁਆਇਨਿੰਗ ਹੈ ਸਾਡੀ।
ਇਕੱਠੇ ਅੱਛਾ ਜੀ, ਰਿਟਾਇਰਮੈਂਟ ਵੀ ਥੋੜੀ ਜਿਹੀ ਅੱਗੇ ਪਿੱਛੇ ਬਾਅਦ ਚ।
ਹਾਂਜੀ ਹਾਂਜੀ। ਰਿਟਾਇਰਮੈਂਟ ਇਹਨਾਂ ਦੀ ਇਹ ਇੱਕ ਮਹੀਨਾ ਮੇਰੇ ਤੋਂ ਬਾਅਦ ਚ ਹੋਏ ਨੇ।
ਠੀਕ ਹੈ, ਠੀਕ।
ਹਾਂਜੀ ਹਾਂਜੀ।
ਅੱਛਾ, ਕਿਸ ਤਰ੍ਹਾਂ ਦਾ ਰਿਹਾ ਵੀਰ ਜੀ ਸਫ਼ਰ ਤੁਹਾਡਾ?
ਬਿਲਕੁਲ ਤੀਆਂ ਵਰਗਾ ਜੀ, ਬੜੇ ਨਜ਼ਾਰੇਦਾਰ ਨੌਕਰੀ ਕੀਤੀ ਹੈ ਜੀ, ਮਾਲਕ ਦੀ ਕਿਰਪਾ ਰਹੀ ਹੈ।
ਔਰ ਅੱਜ ਤੁਹਾਨੂੰ ਬਕਾਇਦਾ ਤੌਰ ਤੇ ਸਨਮਾਨਿਤ ਕੀਤਾ ਜਾ ਰਿਹਾ
thank you, ਧੰਨਵਾਦ ਤੁਹਾਡਾ।
ਪਾਵਰ ਆਫ ਸੋਸ਼ਲ ਤੇ ਪੀਐਸਈਬੀ ਐਸੋਸੀਏਸ਼ਨ ਪੰਜਾਬ ਵੱਲੋਂ।
Thank you, thank you ਤੁਹਾਡਾ।
ਮਿਹਰਬਾਨੀ ਸਰ। ਔਰ ਮੇਰੇ ਨਾਲ ਹੋਰ ਵੀ ਮੇਰੇ ਜੀ, ਕੀ ਨਾਮ ਹੈ ਵੀਰ ਜੀ ਆਪਣਾ?
ਮੇਰਾ ਨਾਮ ਗੁਰਦਿਆਲ ਸਿੰਘ।
ਗੁਰਦਿਆਲ ਸਿੰਘ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਜੀ।
ਕਿਸ ਤਰ੍ਹਾਂ ਮਹਿਸੂਸ ਕੀਤਾ ਸਰ?
ਬਹੁਤ ਖੁਸ਼ੀ ਹੋਈ ਜੀ ਆਪਾਂ ਨੂੰ ਦੇਖ ਕੇ, ਆਪਣੇ ਸਮਾਜ ਦੇ ਲੋਕਾਂ ਨੂੰ ਇਸ ਤਰ੍ਹਾਂ ਜੁੜ ਕੇ ਬੜਾ ਅੱਛਾ ਲੱਗਿਆ ਦੇਖ ਕੇ, ਕਿਉਂਕਿ ਗੁਰੂ ਰਵਿਦਾਸ ਜੀ ਮਹਾਰਾਜ ਜੀ ਨੇ ਵੀ ਬਾਣੀ ਵਿੱਚ ਕਿਹਾ ਹੈ, ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁਪ ਮਖੀਰਾ। ਸਾਨੂੰ ਮਿਲ ਜੁਲ ਕੇ ਹੀ ਰਹਿਣਾ ਚਾਹੀਦਾ ਹੈ ਤੇ ਇਹ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ ਤੇ ਬਾਕੀ ਬਹੁਤ ਅੱਛਾ ਪ੍ਰਯਾਸ ਕੀਤਾ ਹੈ ਪਾਵਰ ਆਫ ਸੋਸ਼ਲ ਯੂਨਿਟੀ ਨੇ ਇਸ ਗੱਲ ਦੇ ਸਾਰੇ ਧੰਨਵਾਦ ਧੰਨਵਾਦੀ ਹਾਂ ਅਸੀਂ।
ਜੀ। ਮਿਹਰਬਾਨੀ ਸਰ, ਬਹੁਤ ਬਹੁਤ ਸ਼ੁਕਰੀਆ।
Thank.
ਵੀਰ ਜੀ, ਕੀ ਨਾਮ ਹੈ?
ਧਰਮਪਾਲ ਜੀ।
ਧਰਮਪਾਲ ਜੀ। ਧਰਮਪਾਲ ਜੀ, ਧਰਮਪਾਲ ਜੀ ਰੇਲਵੇ ਚੋਂ ਹੀ?
ਹਾਂਜੀ, ਰੇਲਵੇ 'ਚ ਜੀ।
ਕਿਆ ਬਾਤ! ਇੱਥੇ ਮਤਲਬ ਡੀ ਐਮ ਡਬਲਯੂ ਜੀ।
ਹਾਂਜੀ ਹਾਂਜੀ।
ਕਿੰਨੇ ਸਾਲ ਜੌਬ ਕੀਤੀ ਸਰ?
ਮੇਰੇ ਜੀ ਇਕੱਤੀ ਸਾਲ ਹੈ ਜੋਬ ਜੀ।
ਇਕੱਤੀ ਸਾਲ ਜੌਬ।
ਹਾਂਜੀ, ਸੀਨੀਅਰ ਟੈਕਨੀਸ਼ੀਅਨ ਰਿਟਾਇਰ ਹੋਇਆ ਮੈਂ।
ਕਿਆ! ਅੱਛਾ ਜੀ, ਅੱਛਾ ਅੱਛਾ। ਕਿਸ ਤਰ੍ਹਾਂ ਦਾ ਰਿਹਾ ਸਫ਼ਰ?
ਬਹੁਤ ਵਧੀਆ ਸਫ਼ਰ ਵਧੀਆ ਰਿਹਾ ਜੀ, ਵਿੱਚ ਕਈ ਵਾਰੀ ਦਿੱਕਤਾਂ ਵੀ ਆਈਆਂ, ਬਾਕੀ ਬਾਬਾ ਸਾਹਿਬ ਦੀ ਮਿਹਰਬਾਨੀ ਨਾਲ ਉਹ ਸਾਰੀਆਂ ਟਲ ਗਈਆਂ।
ਹਾਂ, ਟਲ ਗਈਆਂ।
ਬਿਲਕੁਲ ਬਿਲਕੁਲ, ਉਹਦੇ ਕਰਕੇ ਹੀ ਟਲ ਗਈਆਂ ਨੇ, ਤੇ ਜੇ ਨਾ ਹੁੰਦਾ ਰਿਟਾਇਰ ਵਾਲੇ ਰਿਟਾਇਰ ਵਾਲੇ ਮੈਨੂੰ ਉੱਥੇ ਵੀ ਇਹੀ ਗੱਲ ਕਹਿੰਦੇ, ਤੁਸੀਂ ਅਜੇ ਰਿਟਾਇਰ ਹੋਣ ਵਾਲੇ ਨਹੀਂ ਆ, ਪਰ ਮੈਂ ਕਿਹਾ ਜੋ ਨਹੀਂ ਨਹੀਂ, ਪਹਿਲਾਂ ਨਹੀਂ ਲਈ ਆਪਾਂ ਜੋ ਵੀ ਹੈਗੇ ਉਹਦੇ।
ਵੈਸੇ ਲੱਗਦੇ ਨਹੀਂ ਹੋ ਤੁਸੀਂ ਵੀਰ ਜੀ ਅਜੇ ਮਤਲਬ ਰਿਟਾਇਰਮੈਂਟ ਹੈ ਨਾ। ਮੈਂ ਹਾਂ ਬਿਲਕੁਲ। ਹਾਂ, ਨਹੀਂ, ਉਹ ਕਈ ਵਾਰੀ ਪਹਿਲਾਂ ਵੀ ਲੈ ਲੈਂਦੇ ਨਾ ਬੰਦੇ ਨੂੰ, ਚਲੋ। ਅੱਛਾ ਜੀ। ਨਹੀਂ, ਇਹ ਚਿਹਰੇ ਤੇ ਰੌਣਕ ਹੋਣੀ ਬਹੁਤ ਜ਼ਰੂਰੀ ਹੈ
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਬਾਕੀ ਤੁਹਾਡਾ ਜਿਹੜਾ ਇੱਥੇ ਪ੍ਰਯਾਸ ਹੋ ਰਿਹਾ ਬਹੁਤ ਵਧੀਆ, ਅੱਛਾ ਲੱਗਾ ਸਾਨੂੰ ਇੱਥੇ ਆ ਕੇ ਬਹੁਤ।
ਜੀ। Thank you sir, thank you. ਕੀ ਨਾਮ ਹੈ ਮੇਰੇ ਵੀਰ?
ਸੁਰਜੀਤ ਸਿੰਘ ਜੀ।
ਸੁਰਜੀਤ ਸਿੰਘ ਜੀ, ਪਹਿਲਾਂ ਤਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਰੇਲਵੇ ਚੋਂ ਹੀ ਰਿਟਾਇਰ?
ਹਾਂਜੀ ਹਾਂਜੀ ਜੀ।
ਕਿੰਨੇ ਸਾਲ ਦਿੱਤੇ ਨੇ ਰੇਲਵੇ?
ਮੇਰੀ ਪੈਂਤੀ ਸਾਲ ਸਰ।
ਪੈਂਤੀ ਸਾਲ, ਵਾਹ ਜੀ ਵਾਹ।
ਹਾਂਜੀ।
ਅੱਜ ਇੱਥੇ ਆ ਕੇ ਕਿਸ ਤਰ੍ਹਾਂ ਮਹਿਸੂਸ ਕਰ?
ਬਹੁਤ ਵਧੀਆ ਲੱਗ ਰਿਹਾ ਜੀ। ਇਹ ਜਦ ਜੇ ਬਾਬਾ ਸਾਹਿਬ ਦਾ ਸਮਾਜ ਦੇ ਸਟੈਂਡ ਤੇ ਨਾ ਹੁੰਦੇ।
ਜ਼ੀਰੋ ਸੀ ਜੀ, ਜ਼ੀਰੋ ਸੀ, ਜ਼ੀਰੋ ਸੀ।
ਹਾਂ,
ਸੋ ਅੱਜ ਤੁਹਾਨੂੰ ਬਕਾਇਦਾ ਤੌਰ ਤੇ ਪਾਵਰ ਆਫ ਸੋਸ਼ਲ ਯੂਨਿਟੀ ਔਰ ਪੀਐਸਈਬੀ ਐਸੋਸੀਏਸ਼ਨ ਪੰਜਾਬ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ। ਕਿੰਨੀ ਖੁਸ਼ੀ ਹੁੰਦੀ ਹੈ ਜਦੋਂ ਸਮਾਜ ਵੱਲੋਂ ਸਨਮਾਨ ਹੋ?
ਬੜੀ ਖੁਸ਼ੀ ਹੈ, ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ, ਕਿਸੇ ਦਾ ਕੋਈ ਅੰਤ ਹੀ ਨਹੀਂ ਹੈ ਜੀ, ਇੰਨੀ ਖੁਸ਼ੀ ਹੈ।
ਆਏ। ਸੋ ਦੋਸਤੋ, ਇਹ ਮੇਰੇ ਵੀਰ ਨੇ ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ। ਕੋਈ ਰੇਲਵੇ ਡਿਪਾਰਟਮੈਂਟ ਚੋਂ ਆ, ਕੋਈ ਟੀਚਿੰਗ ਡਿਪਾਰਟਮੈਂਟ ਚੋਂ ਆ, ਕੋਈ ਕਹਿ ਸਕਦੇ ਆ ਕਿ ਮਤਲਬ ਬਿਜਲੀ ਬੋਰਡ ਦੇ ਵਿੱਚੋਂ, ਬੀ ਐਂਡ ਆਰ ਦੇ ਵਿੱਚੋਂ ਆ। ਇਹ ਮੈਂ ਉਹ ਵੀਰ ਨੇ ਜਿਨ੍ਹਾਂ ਨੇ ਵਾਕਈ ਜ਼ਿੰਦਗੀ ਦਾ ਅੱਧਾ ਅੱਧਾ ਹਿੱਸਾ ਜਿਹੜਾ ਹੈ ਉਹ ਸਰਕਾਰਾਂ ਨੂੰ ਦਿੱਤਾ, ਆਪਣੀਆਂ ਆਪਣੀ ਡਿਊਟੀਆਂ ਨੂੰ ਦਿੱਤਾ। ਬਾਕੀ ਰਹਿ ਗਿਆ ਹੁਣ ਪੰਜਾਬ ਬਾਕੀ ਦਾ ਹਿੱਸਾ ਜਿਹੜਾ ਹੈ, ਲੇਕਿਨ ਇਹਨਾਂ ਨੇ ਵਾਅਦਾ ਕੀਤਾ ਹੈ ਕਿ ਬਾਕੀ ਦਾ ਹਿੱਸਾ ਅਸੀਂ ਸਮਾਜ ਨੂੰ ਦੇਵਾਂਗੇ ਔਰ ਸਮਾਜ ਦੀ ਵੈਲਫੇਅਰ ਵਾਸਤੇ ਲਾਵਾਂਗੇ। ਕਿੰਨਾ ਕੁ ਲਾਉਣਗੇ, ਉਹਨਾਂ ਤੇ ਰਹੇਗੀ POSU-NAMA ਦੀ ਨਜ਼ਰ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਕੈਮਰਾਮੈਨ ਵਿਸ਼ਨੂੰ ਤੇ ਮੈਨੂੰ ਸੋਮ ਸੋਹੋਤਾ ਨੂੰ ਦਿਓ ਇਜਾਜ਼ਤ।